ਇੱਕ ਵਾਰ ਨਾ ਬਾਪੂ ਜੀ ਮੈਨੂੰ ਦੱਸਦੇ, ਕਹਿੰਦੇ ਬਾਬਾ ਜੀ ਨਾਲ ਘਰ ਬਚਪਨ 'ਚ ਰਹੇ ਆ, ਬਾਲ ਸਖਾ ਜੀ ਨੇ ਕਹਿੰਦੇ ਆ।
ਜੀ।
ਕਹਿੰਦੇ ਬਾਪੂ ਜੀ ਦੇ ਪਿਤਾ ਜੀ ਫੌਜ ਵਿੱਚ ਸੀ,
ਹੂੰ।
ਤਾਂ ਪਹਿਲਾਂ ਫੌਜੀਆਂ ਨੂੰ ਨਾ ਲੋਹੇ ਦੇ ਚਿੱਟੇ ਚਿੱਟੇ ਕੱਪ, ਸ਼ਾਇਦ ਤੁਹਾਨੂੰ ਬਜ਼ੁਰਗਾਂ ਨੂੰ ਪਤਾ, ਉਹ ਮਿਲਦੇ ਹੁੰਦੇ ਸੀ। ਚਾਹ ਬਣਾਤੀ ਬਾਪੂ ਜੀ ਦੇ ਮਾਤਾ ਜੀ ਨੇ।
ਜੀ।
ਬਾਪੂ ਜੀ ਤੇ ਮਹਾਰਾਜ ਬਾਬਾ ਜੀ ਨੂੰ ਭਗਤ ਜੀ ਕਿਹਾ ਕਰਦੇ ਸੀ।
ਬਚਪਨ ਤੋਂ ਹੀ?
ਹਾਂ, ਛਕਣ ਲੱਗੇ। ਬਾਬਾ ਜੀ ਸਾਹਿਬ ਨੇ ਬਾਪੂ ਸਵਰਨ ਸਿੰਘ ਜੀ ਨੂੰ ਬਚਨ ਕਰਿਆ, ਕਹਿੰਦੇ ਸਵਰਨ ਲੈ ਸਾਡੀ ਆਪਣਾ ਤਾਂ ਜੂਠੀ ਚਾਹ ਕਿਹਾ ਮਹਾਰਾਜ, ਸਾਡੀ ਜੂਠੀ ਚਾਹ ਪੀ ਲੈ। ਉਹ ਵੀ ਕਿਉਂਕਿ ਛੋਟੇ ਸੀ ਬਾਪੂ ਜੀ, ਕਹਿੰਦੇ ਇਹ ਜਦ ਬਾਪੂ ਜੀ ਨੇ ਬਚਨ ਦੱਸਿਆ ਬਹੁਤ ਰੋਏ, ਕਹਿੰਦੇ ਮੈਂ ਨਹੀਂ ਛਕਣਾ, ਮੈਂ ਨਹੀਂ ਤੁਹਾਡੀ ਜੂਠੀ ਚਾਹ ਪੀਣੀ।
ਹੂੰ।
ਤੇ ਫਿਰ ਬਾਬਾ ਜੀ ਨੇ ਬਚਨ ਕਰਤਾ, ਸਵਰਨ ਕਿਸੇ ਦਿਨ ਸਾਨੂੰ ਯਾਦ ਕਰਕੇ ਰੋਏਗਾ।
ਬਚਪਨ 'ਚ ਹੀ?
ਹਾਂ, ਜਦ ਬਾਪੂ ਜੀ ਨੇ ਮੈਨੂੰ ਇਹ ਬਚਨ ਦੱਸਿਆ ਨਾ, ਉਹਨਾਂ ਦੇ ਅੱਖਾਂ 'ਚੋਂ ਇੰਨਾ ਪਾਣੀ ਗਿਆ ਨਾ।